ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, welcome to my new vlog. ਲਓ ਜੀ, ਆਪਣਾ ਵਲੌਗ ਹੋਣ ਵਾਲਾ ਅੱਜ ਬੰਬੀ ਆਪਣੀ ਤੇ। ਅੱਜ ਖੇਤਾਂ ਵਿੱਚ ਕੰਮ ਕਰਾਂਗੇ ਅੱਜ। ਤੇ ਆਹ ਆਪਣੀ ਗੈਂਗ ਵਾ। ਤੇ ਅੱਜ ਕੱਦੂ 'ਚ ਪੂਰੀ ਮਸਤੀ ਹੋਣ ਵਾਲੀ ਆ। ਆਹ ਦੋਵੇਂ ਸ਼ੇਰ ਵੜਨਗੇ ਅੱਜ ਕੱਦੂ ਦੇ ਵਿੱਚ। ਤੇਰੇ ਵਾਲਾ ਹੀ ਆਉਂਗਾ ਵੜਨਾ ਵਿੱਚ।
ਭਰਾ, ਇਹ ਟੱਪ ਚੈਨ ਪੈਣ ਵਾਲੀ ਐ, ਇਹਨੇ ਨੀ ਤੁਰਨਾ।
ਕੋਈ ਨੀ, ਪਵਾ ਦਾਂਗੇ ਟਪਕ ਚੈਨ ਤੇਰੀ।
ਇਹਨੇ ਨੀ ਤੁਰਨਾ, ਇਹ ਤੇ ਉਦਾਂ ਹੀ ਤੁਰਦਾ।
ਤੇ ਚਲੋ ਚੱਲਦੇ ਆ ਹੁਣ ਆਪਾਂ ਤੇ ਕਰਦੇ ਆ ਪੈਲੀ 'ਚ ਇੰਜੋਏ। ਲਓ ਜੀ, ਆਹ ਯਾਮੇ ਦੀ ਤੇ ਹੈਗੀ ਆ ਚੈਨ ਟਪਕ ਖਰਾਬ ਆ, ਤੇ ਆਹ ਯਾਮਾ ਚੱਲਿਆ ਵਿੱਚ। ਡਰਾਈਵਰ ਰਵੀ ਆ ਦਾਂਦੂ। ਇਹ ਬੈਠਾ ਕੰਡਕਟਰ ਆ ਈ ਓ।
ਮਾਮਾ ਵੱਟਾਂ ਵੱਟਾਂ ਬਣਾਉਣਾ। ਇਹਨਾਂ ਨੇ ਖੇਡਣ ਵਾਲਾ ਵੱਟਾਂ ਖੇਡਣਾ।
ਓ ਭੈਣ ਚੋਦ। ਆ ਬਹਿ ਬਹਿ ਜੀ, ਬਹਿ ਨਾਲੇ ਚੱਲ ਜਾ। ਬੰਦ ਕਰਤਾ ਈ ਓ। ਤੁਰਨ ਕਿਉਂ ਡਿਆ?
ਅੰਮਾ, ਕੁਇੰਟਲ ਦੇ ਭਾਰ ਤੂੰ ਪਾਇਆ ਉੱਤੇ, ਗੋਲੂ ਨੂੰ ਬਿਠਾ, ਗੋਲੂ ਚਕਾ ਡਰਾਈਵਰੀ। ਓ ਤੇਰੀ ਭੈਣ ਨੂੰ। ਓਏ।
ਦਸਤਾਰ ਲਿਬੜ ਗਈ ਓਏ। ਓ ਮੂੰਹ ਲਿਬੜ ਗਿਆ। ਇਹ ਤਾਂ ਨਿੱਕਰ ਵਾਲਾ, ਨਿੱਕਰ ਵਾਲਾ। ਆਹ ਗੋਲੂ ਨੇ ਪਾਇਆ ਜੱਫਾ ਵਧੀਆ। ਗੋਲੂ ਨੇ ਜੱਫਾ ਵੱਡਾ ਪਾਇਆ ਜੀ। ਫੇਰ ਫੜ ਲੈ ਮੋਟਰਸਾਈਕਲ। ਓ ਨਾ ਕਰ ਓਏ।
ਓ ਮੋਟਾ ਛੋਟਾ ਉਧਰ।
ਸਾਡੇ ਕੋਲ ਵੱਟਾਂ ਵੀ ਬਣਾਉਣੀਆਂ ਘੜੀ ਕੁ ਨੂੰ। ਕਰ ਲਓ ਹੱਥ ਕਿਹੜੀ ਕਰਨੀ। ਲਓ ਜੀ, ਆਹ ਚੰਗੀ ਖੇਡ ਈ ਆ। ਤਾਨੂੰ ਮੋਟਰਸਾਈਕਲ ਬਾਹਰ ਕੱਢ ਜਾ।
ਮੋਟਰਸਾਈਕਲ ਕੱਢੀਏ ਪਹਿਲਾਂ ਬਾਹਰ।
ਜਿਆਦੇ ਜਾਣੇ ਚੜੋ, ਪਿੱਛੇ ਪਿੱਛੇ ਚੜ੍ਹ ਜਾਓ, ਉਹਦੇ ਉੱਤੇ ਬਹਿ ਜਾਓ। ਨਹੀਂ ਬਹਿ ਜਾਓ, ਫੇਰ ਭਾਰ ਪਊ, ਫੇਰ ਚੱਲਣਾ ਈ। ਉਹ ਸਾਰਾ ਭਰਿਆ ਈ। ਰਵੀ ਚਲਾ। ਇੱਧਰ ਆ ਜਾਓ ਓਏ। ਆਏ ਤੇ ਫੇਰ ਫਸ ਜਾਣੀ ਆ।
ਭਰ ਗਈ ਸਾਰਾ ਹੁਣ।
ਫੇਰ ਫਸ ਜਾਣਾ ਮਗਰਾੜ।
ਹੁਣ ਬਾਹਰ ਸਾਲਾ। ਓਏ ਪਛਾਣ ਤੱਕ ਨੂੰ। ਇਹਦੇ ਮਗਰਾਟਾਂ ਮਿੱਟੀ ਨਿਕਲੀ।
ਟਰੈਕਟਰ ਲਿਆਵਾਂ ਮੋੜ ਕੇ?
ਜੱਟ ਲਿਆ ਟੋਜਨ ਪਾਈ ਇਹਨੂੰ। ਮਾਰੇ ਬੜੇ ਚਾਵਾਂ ਨਾਲ। ਤੂੰ ਯਾਰ ਸਾਲਾ ਮਗਰਾੜ ਲਾਹ ਕੇ ਮਾਰਨਾ ਚਾਹੀਦਾ।
ਚੱਲ ਨਿਕਲ ਗਈ ਐ, ਨਿਕਲ ਗਈ ਐ। ਹੁਣ ਉਹ ਉਧਰਲੇ ਮਗਰਾੜ ਚ ਫਸ ਗਈ ਐ ਨਾ। ਗੇਅਰ ਕੱਢ, ਗੇਅਰ ਕੱਢ। ਗੇਅਰ ਚ ਕੱਢ। ਹਾਲੇ ਕੱਦੂ ਤਾਜ਼ਾ, ਪੋਲਾ ਕੱਦੂ। ਮੈਂ ਕਹਿਣ ਤੇ ਲਿਆ ਗੇਅਰ ਚ ਕੱਢੋ।
ਚਲੋ ਹੁਣ ਗਾਂਹ ਤੱਕ।
ਚੁੱਕ ਲਓ ਜਿੰਨੇ ਜਾਣੇ ਤੁਸੀਂ ਹੈਗੇ, ਚੁੱਕ ਲਓ।
ਜਾਨ ਖਿੱਚ ਕੇ।
ਤੇ ਮੈਨੂੰ ਵੀ ਲਪੇਟ ਜਾਣਾ ਸਾਲੇ। ਓ ਪੁੱਤ, ਇੱਧਰ ਮੈਨੂੰ ਕਾਹਤੋਂ ਲਪੇਟੀ ਜਾਂਦੇ? ਦੋ ਚਾਰ ਜਣੇ ਬਹਿ ਜਾਓ, ਵਾਹਵਾ ਜਣੇ ਬਹੋ ਉੱਤੇ। ਓਹੋ। ਰੋਟੇਸ਼ਨ ਤੇ ਲਾਉਣਾ ਪੈਣਾ ਜਾ ਕੇ।
ਸਿੱਧਾ ਕਰੋ।
ਸੱਟ ਸੁੱਟ ਨਾ ਲਵਾ ਲਿਓ।
ਗਰਮ ਹੋ ਗਿਆ ਮੋਟਰਸਾਈਕਲ ਪੂਰਾ।
ਉਹ ਤੁਹਾਡਾ ਹੱਥ ਹੁੱਥ ਵੱਢਿਆ ਜਾਣਾ, ਉਹਨੇ ਵਲੇਟ ਦੇਣਾ ਨਾਲੇ। ਇਹ ਚੁੱਕਣ ਦਾ ਕੀ ਵਾ, ਟਾਇਰ ਅਗਲਾ, ਅਗਲਾ ਟਾਇਰ ਚੁੱਕੋ। ਉਹ ਲੱਲੂਆ, ਅਗਲਾ ਟਾਇਰ ਕੱਢੋ। ਚਲਾਣਾ ਹੁਣ, ਚੱਲ ਚੜ੍ਹ ਜਾਣਾ।
ਉਹ ਰੁਕ ਜਾ, ਪਿੱਛੇ ਨੂੰ ਨਾ ਜਾਣਾ ਪਵੇ। ਮਾਮਾ, ਆਹ ਵਜਣਾ ਕਰ।
ਬੱਤੀ ਵੀ ਨਹੀਂ ਆਉਂਦੀ, ਮੋਟਰ ਚੱਲਣ ਨਹੀਂ। ਬੱਤੀ ਆਉਂਦੀ ਏ?
ਨਹੀਂ, ਉਹ ਤੇ ਲਾਉਣਾ ਪੈਣਾ। ਚਲਾਓ ਫੇਰ।
ਇੱਕ ਸ਼ਹਿਰ। ਇਹ ਨਹੀਂ ਕਾਬੂ ਹੁੰਦਾ। ਇਹ ਨਹੀਂ ਕਾਬੂ। ਉਹ ਵਾਲ ਲਿਬੜ ਗਏ, ਉਹ ਵਾਲ ਲਿਬੜੇ। ਓਏ ਉਧਰ ਚਲੋ, ਉਧਰ ਵੱਟਾਂ ਬੰਨ੍ਹਣੀਆਂ ਵਾ।
ਸਾਲੇ ਮਿੱਟੀ ਨਾ ਮਾਰੀ ਵਾਲੇ।
ਆ ਵੀ ਇਹਦੇ ਮੂੰਹ 'ਚ ਭਰ ਗਿਆ।
ਮੂੰਹ ਪਾਤੀ ਇਹਨਾਂ ਨੇ।
ਕਿੱਧਰ ਜਾਣਾ? ਇੱਧਰ।
ਉਹ ਫੋਨ ਤੇ ਆ ਗਈ ਇਹ ਚੱਕਰ। ਉਹ ਗਾਰਾ ਪੈ ਗਿਆ ਫੋਨ ਤੇ। ਓਏ ਦਾਂਦੂ, ਦਾਂਦੂ ਫੜ ਲਓ, ਫੜ ਲਓ, ਫੜ ਲਓ ਦਾਂਦੂ। ਚੱਲ ਵੀ ਦਾਂਦੂ ਦੇ ਦੰਦ ਲਿਬੜ ਗਏ। ਇਹਦੀ ਟੋਪੀ ਵੇ, ਇਹਦੀ ਟੋਪੀ। ਵਾਏ। ਉਹ ਦਾਂਦੂ ਦੇ ਦੰਦਾਂ ਤੇ ਲੱਗ ਗਈ ਆ। ਓਏ ਹੋਏ ਹੋਏ ਹੋਏ। ਤੇਰਾ ਛੱਡਿਆ ਕੋਈ ਥਾਂ ਨਹੀਂ। ਮੇਰੇ ਵੱਲ ਕਾਹਤੋਂ ਸੁੱਟਣ ਦੇ ਨੇ? ਘੋਲ, ਘੋਲ ਆ ਕੁਸ਼ਤੀ ਵਾਲੇ। ਕੁਸ਼ਤੀ ਤੁਹਾਡੀ ਦੋਨਾਂ ਦੀ। ਇਹ ਦੋਨੇ ਇੱਕੋ ਜਿਹੇ ਆ। ਤੇ ਦੋਨਾਂ 'ਚ ਕਿਸੇ ਨੇ ਨਹੀਂ ਆਉਣਾ। ਚੱਲ ਓਏ, ਚੱਲ ਦਾਂਦੂਆ। ਚੱਲ ਓਏ ਮਿੱਠੂਆ। ਓਏ ਓਏ, ਦੋਨੇ ਹੀ। ਚਲੋ ਤੁਸੀਂ ਤਾੜੀਆਂ ਮਾਰਨੀਆਂ ਬੱਚਿਆਂ ਨੇ। ਕਿਹੜਾ
ਤਾੜੀਆਂ ਮਾਰ, ਪਿੱਛੇ ਨਾ ਹੋ ਇਹਨਾਂ।
ਕਿਹੜਾ ਢੋਂਦਾ ਵੇਖ ਲੈਂਦੇ ਆ। ਮੈਨੂੰ ਕਾਹਤੋਂ ਲਪੇਟਦੇ?
ਸਾਰੇ ਸਭ ਜਾਣੇ ਬਹਿ ਕੇ ਪ੍ਰਦਰਸ਼ਨ ਦੇਖੇਂ। ਚੱਲ। ਇਹਨਾਂ ਨੇ
ਓਏ, ਹੁਣ ਕੰਮ ਅੜ ਗਿਆ ਈ। ਅੜ ਗਿਆ ਈ ਕੰਮ। ਓ ਦਾਂਦੂ ਗਿਆ ਈ ਥੱਲੇ। ਦਾਂਦੂ, ਓ ਦਾਂਦੂ। ਓ ਗੋਲੂ ੜਿੱਕ ਲਿਆ ਇੱਧਰ, ਗੋਲੂ ੜਿੱਕ ਲਿਆ। ਓਏ, ਸੱਟ ਨਾ ਲੱਗ ਜੇ, ਸੱਟ ਨਾ ਲੱਗ ਜੇ। ਆ ਸ਼ਾਨ ਜਾਵੇ ਉੱਤੇ ਬਹਿ ਗਏ ਉਹਦੇ।
ਭਰ ਦੋ ਮਿੱਟੀ ਨਾਲ।
ਆ ਕੀ ਹੋ ਗਿਆ? ਆ ਕੀ ਹੋ ਗਿਆ?
ਨੱਕ ਨਿਕਲ ਗਿਆ।
ਨੱਕ ਨਿਕਲ ਗਿਆ। ਰਵੀ ਬਸ ਓਏ, ਬਸ ਓਏ, ਬਸ। ਓਏ, ਰਵੀ ਬਸ। ਓਏ ਰਵੀ, ਤੇਰੇ ਛਿੱਤਰ ਵੱਜ ਜਾਣੇ ਆ। ਦਾਂਦੂਆ, ਚਲੋ ਉਸ ਮੂੰਹ ਤੋਂ।
ਚਲ ਆ ਜਾ ਰਾਜਵੀਰ, ਚਲੀਏ ਹੁਣ।
ਰਾਜਵੀਰ ਕਾ ਵੀਰ ਨਹੀਂ ਵੇਖਣ ਦੇ। ਫੇਰ ਮੂੰਹ ਵੱਟਣ ਡਿਆ। ਦੰਦ ਦਿਖਾਓ ਇਹਦੇ, ਕੱਲੇ ਦੰਦ ਹੀ ਦਿਖਣ ਦੇ। ਆਹ ਕੱਲੇ ਦੰਦ ਹੀ ਦਿਖਣ ਦੇ ਇਹਦੇ। ਇਹ ਭਲਾ ਕੌਣ, ਕਮੈਂਟਾਂ 'ਚ ਦੱਸਿਓ। ਆਵੇ ਅੱਖਾਂ।
ਅੱਖਾਂ ਬੰਦ।
ਮੂੰਹ ਧੋ ਲਾ ਹੁਣ ਇੱਥੋਂ ਹੀ, ਬੰਬੀ ਬੰਦ ਹੀ ਹੋ। ਧੋ ਮੂੰਹ ਹੀ ਕਰ, ਮਾੜੀਆਂ ਅੱਖਾਂ ਸਾਫ਼ ਕਰ ਲਾ। ਓਏ ਐਵੇਂ ਸਾਫ਼। ਗੋਲੂ ਨੂੰ ਦਿਖਣ ਨਹੀਂ ਡਿਆ, ਲੈ ਗੋਲੂ ਨੇ ਵੱਟਾਂ ਬੰਦ। ਉਹ ਉਧਰ ਪਾਣੀ ਹੈਗਾ ਦੂਜੀ ਪੈਲੀ ਹੈ।
ਸਾਫ਼ ਉਧਰ। ਧੋ ਲਾ ਇਹਦਾ, ਧੋ ਲਾ ਮਾੜਾ ਜਿਹਾ।
ਉਹ ਉਧਰਲੇ ਪਾਸੇ ਸਾਫ਼ ਨਾਲੇ ਉਹਦੇ ਨਾਲ। ਜਾ ਆੜ ਚ ਧੋ ਕੇ ਆ ਭੱਜ ਕੇ। ਭਈਏ ਕੋਠਿਆਂ ਤੇ ਚੜ੍ਹੇ ਈ ਓ। ਨਿੱਕੇ ਨਿੱਕੇ। ਰਾਜੇ ਵੀਰ ਨੂੰ ਕਿਹਾ ਜੱਫੀ ਪਾਉਣੀ ਪਾਉਣੀ ਤੈਨੂੰ।
ਆਹੋ, ਰਾਜਵੀਰ ਨੂੰ ਪਾਉਣਾ ਲੰਮੇ ਕੱਦੂ ਚ।
ਨਾ, ਨਾ।
ਨਹੀਂ, ਨਹੀਂ, ਰਾਜਵੀਰ ਨੂੰ ਪਾਉਣਾ। ਮਿੱਟੀ ਬੜੀ ਪਈ।
ਮੈਨੂੰ ਨਹੀਂ ਮਿਲੇ ਵੀਰ ਹੋਣੀ ਵੇ, ਮਿੱਟੀ ਵਾਲਿਆਂ ਨੂੰ ਮਿਲ ਲਿਆ। ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ। ਓ।
ਸਾਰਾ ਪਿੰਡ ਈ اپنا وا تے۔
ਜਿਹੜਾ ਤੋਤੇ ਵੀਰ ਹੋਣੀ، ਸਾਰਾ ਪਿੰਡ ਈ ਵੀਰ ਹੋਣਾਂ ਦਾ۔ ਓਏ ਵੀਰ, ਫੋਨ ਰੱਖ ਦੇ ਬਾਹਰ।
ਚਲੋ ਚਲੋ, ਇਹਨੂੰ ਫੜੀਏ।
ਓਏ, ਤੂੰ ਨਹੀਂ ਫੜਦਾ। ਤੂੰ ਨਾ ਫੜੀਂ, ਤੇਰੇ ਨੇ ਪਤਾ ਨਹੀਂ ਆ।
ਓਏ ਓਏ, ਵੀਰ ਨੇ ਆਪੇ ਫੋਨ ਫੜਾਤਾ ਈ। ਓਏ ਵੀਰ।
ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ। ਵੱਡੇ ਵੀਰੇ। ਓ ਵੇ ਓਏ, ਆਇਆ ਗੁੱਸਾ। ਏਦਾਂ ਹੁੰਦਾ ਈ, ਇਹ ਹੁੰਦਾ ਈ। ਇਹ ਲਹੂ ਦਾ ਗੁੱਸਾ ਹੁੰਦਾ ਈ। ਰਾਜੇ ਵੀਰੇ। ਓ ਲੈ। ਓਏ, ਨਹੀਂ, ਨਿੱਕੇ, ਵੇਖ ਲਾ, ਅਰਜਨ ਵੀ ਤੇਰੇ ਦੁਆਲੇ ਚੜ੍ਹੇ ਤੇ ਗੋਲੂ ਵੀ ਤੇਰੇ ਦੁਆਲੇ ਚੜ੍ਹੇ। ਓ ਮੂੰਹ ਤੇ ਨਾ ਲਾਇਓ, ਬਾਕੀ ਰਹਿਣ ਦੋ। ਲੈ, ਉਹਨੂੰ ਕੀ, ਉਹ ਤੇ ਰੋਜ਼ ਮਿੱਟੀ 'ਚ ਰਹਿੰਦਾ।
ਸਾਲੇ 5 ਕਿੱਲੇ ਕੱਦੂ ਕੀਤੇ, ਏਦਾਂ ਨਹੀਂ ਕਰਨਾ।
ਓ ਵੇਲੇ ਆ, ਮੈਨੂੰ ਫੜਾ ਦੋ, ਮੈਂ ਖਾ ਲੈਂਦਾ। ਆਪੇ ਆ ਗਏ। ਭਾਰ ਵਧ ਗਿਆ, ਭਾਰ ਵਧ ਗਿਆ ਜੀ। ਵੀਰ ਕਹਿੰਦਾ ਕੱਸਾ ਪਾਟਾ। ਹਾਂ। ਚਲੋ ਚਲੋ, ਤੁਸੀਂ ਜ਼ੋਰ ਕਰੋ, ਫਿਰ ਮੈਂ ਠੰਡੇ ਦੀ ਬੋਤਲ ਲੈ ਕੇ ਆਉਣਾ। ਵੱਟ ਪਾਉਂਗੀ ਤੇ ਛੱਡਣਾ।
ਵਾਹ, ਓਏ ਮਹਿੰਦੀ ਲਾ ਲਓ, ਓ ਰੰਗ ਲਾ ਲਓ, ਰੰਗ।
ਪਿੰਡ ਆ ਲੈ। ਇਹ ਨਾ ਡਿੱਗਾ ਥੱਲੇ। ਓਏ ਆ ਨਾ ਮਾਰੀਂ ਤੇ ਗੋਲੇ ਬਣਾ ਕੇ ਨਾ ਮਾਰਿਓ। ਓ ਲੈ, ਵੀਰ ਦਾ ਕੰਮ ਕੜੱਚ ਕਰਤੇ। ਲੈ ਜੀ, ਇੱਧਰ ਵੀ ਹੋ ਗਿਆ ਜੀ। ਉਹਦੀ ਤਾਂ ਟਿੱਡੀ। ਓ ਨਾ, ਮੂੰਹ ਤੇ ਨਾ ਵੱਜੇ, ਥੋਬਾ ਨਾ ਵੱਜੇ, ਥੋਬਾ ਨਾ ਵੱਜੇ। ਓਏ, ਸੱਟ ਲੱਗੂਗੀ। ਬਹੁਤੀ ਸ਼ੈਤਾਨ ਟਿੱਡੀ ਜੀ। ਅੱਗੇ ਗੋਲੂ ਨੂੰ ਫੜਿਆ, ਕਹਿੰਦਾ ਮੇਰੇ ਭਰਾ ਨੂੰ ਫੜਿਆ। ਦੇ ਤੇਰੇ ਦੀ ਚਿਲਾ ਮਾਰਨ ਡਿਆ। ਉਹ ਆ ਗਈ, ਆ ਗਈ, ਆ ਗਈ, ਆ ਗਈ। ਓਏ ਤੁਹਾਡਾ ਭਲਾ ਹੋਏ। ਓ ਨਾ ਕਰੋ ਓਏ, ਨਿਆਣਾ ਈ ਗੋਲੂ। ਓ ਨਾ ਕਰੋ ਓਏ। ਬੜੀ ਹੱਦ ਕਰਾਉਂਦੇ। ਦਾਂਦੂ ਵਧੀਆ ਮਾਰਦਾ।
ਬਾਜੀ ਮਾਰੋ, ਸਿਰ ਦੇ ਥੱਲੇ ਵੱਜਣਾ ਚਾਹੀਦਾ।
ਨਹੀਂ, ਇਹ ਇੱਧਰ ਦਾਂਦੂ ਵੇਖੀਂ, ਦਾਂਦੂ ਵਧੀਆ ਮਾਰਦਾ, ਦਾਂਦੂ।
ਵੱਜਣਾ ਚਾਹੀਦਾ ਥੱਲੇ।
ਸਾਲੀ ਗਾਈ ਜੀ। ਗੋਲੂ ਵਧੀਆ ਮਾਰਦਾ ਬਾਜੀ। ਓ ਵੇ, ਓ ਬਾਜੀ ਹੁੰਦੀ ਅਸਲੀ। ਸਹੀ ਗੱਲ। ਗੋਲੂ ਤੇ ਸਾਹਮਣੇ ਮਾਰ। ਗੋਲੂ ਵਧੀਆ ਮਾਰਦਾ ਬਾਜੀ। ਓ ਗੁੱਡ ਓਏ। ਗੋਲੂ, ਗੋਲੂ ਹੀ ਆ। ਆ ਵੀ ਓਏ, ਚਰਚ ਨਹੀਂ ਮਾਰਦਾ।
نہیں نہیں، ارجن تے گولو بازی ودھیا ماردے آ۔ گولو زیادہ اینڈ بازی ماردا۔ تیرے کول نہیں سکھے گل بندی۔ تیرے کول نہیں گل بندی۔ ہاں، چلو آ جاؤ، تسیں سارے لاؤ دوڑ۔
لو جی، ਰੈਸਟ ਰੂਸਟ ਕਰ ਲਈ ਆਪਾਂ ਤੇ ਆਪਣਾ ਹੋਣ ਲੱਗਾ ਹੁਣ ਦੌੜ ਮੁਕਾਬਲਾ। ਦੌੜ ਮੁਕਾਬਲੇ ਸਾਰੇ ਸ਼ੇਰ ਮੁਕਾਬਲੇ ਪੂਰੇ ਤਿਆਰ ਵਾ। ਓਏ ਗੋਲੂ, ਆਉਣਾ ਕਿ ਮੈਂ ਲੈਟੇ ਮਰਾਵਾਂ ਤੇਰੇ ਇੱਥੇ? ਗੋਲੂ ਮਾਮਾ ਨਹਾ ਵੀ ਆਇਆ ਟਾਈਮ ਨਾਲ ਜਾ ਕੇ। ਆਹ ਭਲਵਾਨ ਵੇਖ ਲਓ ਆਪਣਾ।
ਦੋ ਡੱਡੂ ਵਿੱਚ ਡਏ ਆ ਫਿਰਨ। ਉਹਨਾਂ ਨੇ ਵੀ ਸਾਡੇ ਨਾਲ।
ਓਏ ਓਏ, ਸਿੱਧੂ ਮੂਸੇ ਵਾਲਾ, ਇਹਨੂੰ ਕਹਿੰਦੇ ਸਿੱਧੂ। ਓਏ, ਉਧਰ ਬਾਡੀ ਬਿਲਡਰ ਵੇਖ ਲਓ।
ਭਾਈ, ਬਹੁਤ ਮਜ਼ਾ ਆ।
ਏ ਮਾਮੇ ਦੇ ਹੱਡੀਆਂ ਦਿਖਣ ਡੀਆਂ ਜਿੱਦਾਂ। ਹਾਂਜੀ, ਤੁਸੀਂ
ਇੱਕੋ।
ਆਹੋ, ਤਰੇਕ ਨੂੰ ਹੱਥ ਲਾ ਕੇ ਆ ਜਾਣਾ ਵਾਪਸ।
ਚੱਲ ਤਰੇਕ ਨੂੰ ਹੱਥ ਲਾ ਕੇ ਜਿਹੜਾ ਅਗਾੜੀ ਆਜੂ ਮੇਰੇ ਲਾਗੇ, ਇੱਥੇ ਖਲੋਤਾ ਮੈਂ।
ਉਹਨੂੰ ਠੰਡੇ ਦੋ ਗਲਾਸ।
ਇੱਥੇ ਖਲੋਤਾ ਮੈਂ। ਸਾਮਾਨ ਜੂਸ ਉਹਨੂੰ। ٹھیک آ، ਚਲੋ، اک، دو، تن۔ ਮਰ ਗਿਆ ਈ। ਗੋਲੂ ਨੇ ਖਾਧੀਆਂ ਗੋਲੀਆਂ, ਵੇ ਭੱਜਾ ਫਿਰਦਾ। ਵਿਨਰ ਤੁਹਾਡੇ ਦੋਵਾਂ ਚ ਇੱਕ। ਓਏ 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 ਸਰਦਾਰ।
ਪਹਿਲੇ ਫਸਟ ਮੈਂ।
ਆਈ ਫਸਟ ਮੁੰਡਾ। ਉਹ ਫਸਟ ਤੇ ਤੁਸੀਂ ਆ ਪਿੱਛੇ ਹੋ।
ਮੈਂ ਫਸਟ ਤੇ ਲਾ ਕੇ।
ਮੁੰਡੇ ਹੋ ਗਏ ਸਾਓ ਸਾਈ। ਪੈ ਜਾਓ ਲੰਮੇ ਪੈ ਜਾਓ, ਰੈਸਟ ਪੋਜੀਸ਼ਨ ਚ ਹੋ ਜਾਓ। ਨਹੀਂ ਵੜਦਾ ਤੇਰੇ ਡੱਡੂ ਕਿਤੇ ਵੀ। ਰੈਸਟ ਪੋਜੀਸ਼ਨ ਚ ਹੋ ਜਾਓ, ਪੈ ਜਾਓ ਲੰਮੇ।
ਨਹੀਂ ਹੋ ਜੂ ਫਿਰ। ਚੱਲ ਸੁੱਖਿਆ। ਇਹ ਹਾਂ। ਰੋਜਾ ਫੇਰ ਵਾਰ ਵਾਰੀ। ਓ ਡੱਡੂ, ਓਏ, ਓ ਰੋਜਾ। ਚਲੋ। ਓ ਰੋਜਾ, ਤੂੰ ਫੋਨ ਤੇ ਨਾ ਪਾਈ ਜਾਓ। ਓਏ। ਸੁੱਖਿਆ ਦੱਸ, ਮੰਨਦਾ ਰ? ਰੋਜਾ ਸੁੱਖੇ ਨੂੰ ਪੁੱਛ ਕੇ ਇੱਥੇ ਰੱਖ। ਸੁੱਖਿਆ, ਦੱਸ, ਮੰਨਦਾ ਰ? ਨਹੀਂ ਅਜੇ। ਚੱਲ ਫਿਰ। ਉਹ ਤਾਂ ਤੂੰ ਪਰਾਂ ਆ। ਦੱਸ ਹੁਣ। ਦੱਸ ਹੁਣ, ਮੰਨਦਾ ਰ? ਬਸ, ਬਸ। ਬਸ। ਮਾਮਾ ਉਹਦੇ ਕੱਸੇ 'ਚ ਮਟੀਰੀਅਲ ਭਰੀ ਜਾਂਦੇ। ਚੱਲ ਹੁਣ ਬਿੱਲਾ ਨੇ ਤੂੰ ਪਰਾਂ ਆ ਹੁਣ। ਦੋਵਾਂ ਦਾ ਮੁਕਾਬਲਾ। ਮਾਮਾ ਨੂੰ ਸਾਹ ਚੜ੍ਹਿਆ, ਘਟਾ ਕੇ ਲਾਂਬੇ ਮਾਰ। ਇਹ ਦਾ ਹੀ ਹੁੰਦਾ ਈ ਓ। ਚੱਲ। ਮੇਰੇ ਤੇ ਕਾਹਦੀ ਲੱਗੀ ਆ? ਓ ਤੂੰ।
ਲੈ, ਇੱਧਰ ਹੀ ਪਾ ਤਾ ਲੰਮੇ। ਹਾਰ ਗਿਆ। ਹੁਣ ਦੱਸ। ਤੂੰ ਜੇ ਤੂੰ ਇੱਧਰ ਮੂੰਹ ਕਰ। ਚੱਲ, ਆਂਹਦਾ ਫੇਰ ਹਲੇ ਨਹੀਂ ਹਾਰ ਮੰਨੀ ਉਹਨੇ। ਚੱਲ।
ਕਹਿੰਦਾ ਮੇਰਾ ਵੀਰਾ ਕਬੱਡੀ ਦਾ ਪਲੇਅਰ ਆ ਗਿਆ।
ਰਵੀ ਦੀਆਂ ਬਾਜ਼ੀਆਂ ਪਾਉਣਾ ਮੈਂ, ਰਵੀ ਨਾਲ ਡਹਿ ਗਏ।
ਆਹੋ, ਆਹੋ, ਸਹੀ ਕਿਹਾ ਜੀ।
ਹਾਂ, ਸੁੱਖਿਆ ਡਿੱਗਦਾ ਕਾਹਲੀ ਫਿਰਦਾ ਵਾ? ਜਿਆਦੀ ਹਵਾ ਚ ਨਾ ਹੋ। ਦੱਸ ਹੁਣ, ਪੁੱਛ ਇਹਨੂੰ। ਦੱਸ, ਦੱਸ ਹੁਣ, ਦੱਸ। ਦੱਸ, ਹਾਰ ਮੰਨਦਾ?
ਆ ਜੇਤੂ, ਜੇਤੂ, ਜੇਤੂ ਨੂੰ ਵਿੱਚ ਡੱਡੂ ਲੱਭੋ, ਖਵਾਈਏ। ਓਏ, ਇਹਨੂੰ ਇਹਦੇ ਨਾਲ ਕੌਣ ਡਾਊਗਾ? ਕਿਹਨਾਂ ਡਾਹਣਾ ਦੱਸ, ਉਹਨਾਂ ਡਾਹ ਦਈਏ। ਬਸ। ਨਿਕਲੀ ਪੂੰਗ। ਮਾਮਾ, ਮਿੱਟੀ ਵਾਲੇ ਹੱਥ ਨਾਲ ਲਾਈਏ ਫੋਨ ਨੂੰ।
ਚੱਲ ਨਹੀਂ।
ਆੜੇ ਇਹਦੇ ਕੜੋਲ ਕਢਾ। ਇਹਨੂੰ ਬਣਾ ਸੁਹਾਗਾ, ਇਹਨੂੰ ਸੁੱਖਿਆ ਨੂੰ ਕਰ। ਐਦਾਂ ਭਾਰ ਨਾ ਪਾਈਂ ਤੇ। ਐਦਾਂ, ਐਦਾਂ ਲਮਕਾ, ਐਦਾਂ ਹੀ।
ਐਦਾਂ ਜਿੱਦਾਂ ਮਰਜ਼ੀ ਝੂਟੇ ਦੇਈ ਜਾ।
ਤੇ ਉਹ ਮਰਿਆ ਸੁੱਖਾ, ਸੁੱਖਾ ਖਿੱਚਿਆ ਹੀ ਨਹੀਂ ਜਾਣ ਡਿਆ। ਆ ਮਾਮਾ ਜਾਣ ਕੇ ਥੱਲੇ ਹੱਥ ਪਾਈ ਜਾਂਦਾ ਕੱਦੂ ਨੂੰ।
ਓਏ, ਐਦਾਂ ਉੱਤੇ ਨਾ ਯਾਰ, ਵੇਲਾ ਭਰਾ ਬਣ ਕੇ।
ਮੈਂ ਕਿਹੜਾ ਭਾਰ ਪਾਉਣ ਡਿਆ?
ਇਹਦਾ ਕਿਹੜਾ ਭਾਰ ਹੈਗਾ?
ਯਾਰ, ਮੂੰਹ ਤੇ ਨਾ ਮਲੀਂ ਵੇਲਾ ਯਾਰ, ਖਾਰਸ਼ ਹੋ ਜਾਂਦੀ ਮੇਰੇ ਚਾਚੀ।
ਖਾਰਸ਼ ਮਾਮਾ ਉਦੋਂ ਦਾ ਡਿਆ, ਉਦੋਂ ਦਾ ਨਹੀਂ ਖਾਰਸ਼ ਹੋਈ ਜਦੋਂ ਦੂਜਿਆਂ ਦੇ ਪਾਉਣ ਡਿਆ।
ਯਾਰ ਵੇਲਾ, ਭਰਾ ਬਣ ਕੇ ਯਾਰ ਵੇਲਾ।
ਦੱਸ ਹੁਣ।
ਹਾਰ ਗਿਆ ਭਰਾ।
ਨਹੀਂ, ਹਾਰ ਨਹੀਂ ਗਿਆ, ਇਹਨੂੰ ਹਰਾ ਇਹਨੂੰ ਚੱਜ ਨਾਲ ਇਹਨੂੰ। ਵੱਟਾਂ ਵੀ ਬੰਨ੍ਹੀਆਂ ਗਈਆਂ ਵਾ, ਬਸ ਇੰਨੀ ਕੁ ਵੱਟ ਰਹਿ ਗਈ। ਉਧਰ ਮੁੰਡੇ ਆਪਣੇ ਮਿਹਨਤ ਪੂਰੀ ਕਰਨ ਡੇ ਆ।
ਮਿਹਨਤ ਪੂਰੀ ਪੂਰੀ ਆਪਣੀ ਚੱਲਦੀ ਏ।
ਵੀਰ, ਪੀ ਲਈਏ ਪਹਿਲਾਂ ਸਪੀਲ ਜੀ, ਫੇਰ ਮਾਰਦੇ ਆ ਜ਼ੋਰ। ਚਲੋ ਆ ਜਾਓ। ਸ਼ਰਦਾਈ ਆਈ, ਆ ਜਾਓ, ਮੂੰਹ ਮਾਂਹ ਧੋਣੇ, ਧੋ ਲਓ ਮਾੜੇ ਮੋਟੇ ਜੇ। ਮੁੰਡਿਆਂ ਮਿਹਨਤ ਪੂਰੀ ਕੀਤੀ ਆ, ਨਾਲ ਹੀ ਹੁਣ ਸਪੀਲ ਆਈ ਆ।
ਓਏ ਪਰੇ ਹੋ ਜਾ ਮੇਰੇ ਤੋਂ।
ਕਰਾਈਏ ਮੁੰਡਿਆਂ ਦਾ ਮੂੰਹ ਮਿੱਠਾ।
ਕੰਮਾ ਆਇਆ ਈ, ਕੰਮਿਆ ਲਾਉਣੇ ਗੋਤੇ ਵਿੱਚ। ਲਾ ਕਸਾ ਕਸਾਇਆ।
ਆਹ ਲਓ ਫੜੀ ਜਾ ਪੁੱਤ, ਪਿੱਛੇ ਪਿੱਛੇ ਹਟ ਕੇ।
ਉਹ ਹਰੇ ਰੰਗ ਦੀ ਬਣਾਈ ਆ। ਹਰੇ, ਹਰੇ। ਇਹ ਪੀਰਾਂ ਪਾਰਾਂ ਤੋਂ ਨਹੀਂ ਕਿਤੇ ਲਿਆਂਦੀ?
ਆਹ ਲਓ ਫੜੋ, ਲੈ ਪੁੱਤ ਕਰੋ ਵੇਖ ਰੇਤਾ। ਕਰੋ।
ਹੌਸਲੇ ਨਾਲ ਪੁੱਤਰ।
ਵਿੱਚ ਤੇ ਨਾ ਚਿੱਕੜ। ਰੱਜ ਰੱਜ ਕੇ ਪੀ। ਆ ਰਵੀ ਵੀਰ ਫਸਾਈ ਜਾ ਨਿੱਕੇ।
ਘੋੜਿਆ, ਤੇਰੇ ਚ ਹੌਸਲੇ ਆ। ਓਕੇ।
ਉਹਦੇ ਜਿੰਨੇ ਨਹੀਂ ਮਾਰਨੇ ਇਹਨਾਂ ਨੇ। ਉਹਦੇ ਜਿੰਨੇ ਨਹੀਂ ਮਾਰਨੇ ਇਹਨਾਂ ਨੇ।
ਬੱਬਿਆ!
ਲੈ ਮੁੰਡਾ ਅਰਜਨ, ਮੁੰਡਾ ਕਦੀ ਗੋਲ ਨੂੰ ਕਹਿਣ ਡਿਆ, ਕਦੀ ਉਹ ਮਾਮਾ, ਇੱਕੋ ਗਲਾਸੀ ਪੀਣੀ ਆ?
ਗੋਲੂ ਨੂੰ, ਕਦੀ ਅਰਜਨ ਨੂੰ।
ਕਸਹਿਰਾ ਐਡਾ ਤਗੜਾ ਪਾਇਆ, ਇੱਕੋ ਗਲਾਸੀ ਪੀਣੀ ਆ?
ਨਾਲਾ, ਇਹਦਾ ਨਾਲਾ ਬਾਹਰ ਨਿਕਲ ਜਾ, ਇਹ ਨਹੀਂ ਖੇਡਦਾ। ਫਾਉਲ, ਫਾਉਲ,
ਫਾਉਲ ਹੋ ਗਿਆ। ਵੀਰ ਅੱਗੇ ਕਰਾਏ ਨਾ ਦਰਸ਼ਨ ਨੇ, ਕਰਾਏ ਨਾ ਦਰਸ਼ਨ ਅੱਗੇ। ਮੰਨਣਾ ਪਊ ਬਾਬਿਆਂ ਨੂੰ। ਕੰਮਿਆ ਸੋਹਣਾ ਬੜਾ ਲੱਗਣ ਡਿਆ ਅੱਜ ਓਏ।
ਆਹ ਤੇ ਸਾਲਾ ਕਾਲੇ ਕੱਛੇ ਵਾਲਾ ਲੱਗਣ ਡਿਆ।
ਗੋਲੂ, ਗੋਲੂ ਦੇ ਦੰਦ ਵੇ ਜਿਹੜਾ ਸਾਲੇ ਭੂਤ ਨਹੀਂ ਹੁੰਦੇ, ਦੋ ਦੰਦ। ਆਹ ਵੀਰ ਨੂੰ ਦੇ, ਆਹ ਵੀਰ ਨੂੰ ਦੇ।
ਇੱਥੇ ਬਹਿ ਜਾ ਪੁੱਤ।
ਆ ਲਓ।
ਓਏ, ਏਦਾਂ ਹੀ ਆ, ਪਿੱਛੋਂ ਵਿੱਚ ਵੜਿਆ ਕੱਪੜਾ। ਲਾ ਲਾ ਬੀਬੀ, ਆ ਜਾ ਮਾੜਾ ਅੱਗੇ ਆਈਏ। ਆਹ ਨਾਲ ਪਾ ਨਾ ਪਹਿਲਾਂ, ਇੱਕ ਇੱਕ ਪਾ ਕੇ ਦੇ।
ਲੈ ਕੰਮੇ ਵੇ।
ਪੈਂਦੇ ਦੂਰ ਦੇ ਲੋਕਾਂ ਨੂੰ। ਨਹੀਂ, ਦਸੇ ਆ ਵਾਧੂ ਵਾਲੇ ਮਾਲ ਆਪਣੇ ਕੋਲ।
ਦੋ ਦੋ ਵਾਲੇ ਨੇ।
ਦੋ।
ਉਹ ਠੰਡੇ ਠੁੰਡੇ ਨਾਲੋਂ ਆਏ ਸਹੀ ਹੈ ਯਾਰ।
ਆਹ।
ਠੰਡੇ ਦਾ।
ਪਰ ਸਾਲੀ ਖੰਡ ਬੜੀ ਮਹਿੰਗੀ, ਖੰਡ ਬੜੀ ਲੱਗਦੀ ਏ।
ਜਿਹੜੀ ਲੱਗਣੀ ਹੈ ਲੱਗੀ ਜਾਣੀ। 100 ਰੁਪਏ ਦੀ ਥੋੜਾ ਲੱਗ ਗਈ ਠੰਡੇ ਦੀ ਬੋਤਲ 100 ਰੁਪਏ ਦੀ। ਇਹ ਰੱਜ ਮਾਰੋ।
ਘੋਟਣਾ।
ਇਹ ਪੁੱਠੇ ਪਾਸੇ।
ਬੁਲਟ ਆਪਣਾ ਹੋਇਆ ਵਾ ਪੂਰਾ, ਵੇਖੋ ਲਿਬੜਿਆ ਵਾ, ਇਹਨੂੰ ਧੋਨੇ ਆ ਹੁਣ। ਵੇ ਵੇ ਵੀਰ ਨਿਖਰਿਆ ਕਿੱਦਾਂ ਵੇ, ਵੇ ਵੇ ਸਾਹਣ ਪਲਿਆ ਵੇ। ਇਹ ਝੋਟਾ ਵੇ ਝੋਟਾ। ਲੋ ਜੀ, ਆਪਣਾ ਵਲੌਗ ਹੁੰਦਾ ਵਾ ਇੱਥੇ ਖਤਮ। ਵਧੀਆ ਲੱਗਦਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵਲੌਗ।